ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਡਿਪਟੀ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ ਇੱਕ ਸੂਈ ਆ ਤੇ ਇੱਕ ਤੋਕੜ ਗੱਭਣ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਈ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂਜੀ, ਵਧੀਆ ਵਧੀਆ।
ਚਲੋ ਵਧੀਆ ਚਾਹੀਦਾ। ਤੇ ਨਾਮ ਦੱਸ ਦਿਓ ਇੱਕ ਵਾਰੀ ਆਪਣਾ।
ਨਾ ਭਾਜੀ ਡਿਪਟੀ, ਪਿੰਡ ਚੱਕ ਮਸ਼ੀਗਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਸਤਾਨਵੇਂ ਅੱਠ ਉੱਨੀ ਚੁਰਾਸੀ ਸੱਤ ਪੰਜੀ।
ਠੀਕ ਹੈ। ਤੇ ਸ਼ੁਰੂਆਤ ਫਿਰ ਤਾਜੀ ਸੂਈ ਤੋਂ ਕਰ ਲਈਏ।
ਹਾਂਜੀ, ਤਾਜੀ ਸੂਈ ਤੋਂ ਕਰ ਲਓ।
ਬਾਕੀ ਰੰਗ ਰੂਪ ਦੀ ਸੋਹਣੀ ਆ ਜਿਹੜੀ, ਥਣ ਵੀ ਕਾਫੀ ਪਿਆਰਾ ਵਾ ਇਹਦੇ ਕੋਲ। ਆਹ ਦੇਖ ਸਕਦੇ ਜੇ, ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਤੇ ਮਿਲਕ ਵੇਨ ਵੀ ਚੰਗੀ ਲੱਗੀ ਆ। ਬਿਲਕੁਲ ਹੱਥ ਦੀ ਚਵਾਈ ਵਾਲਾ ਥਣ ਜਿਹੜਾ ਲੱਗਾ, ਤੇ ਹੈਗੇ ਵੀ ਕਰੋਸ ਚ ਆ ਜਿਹੜੇ।
ਕਰੋਸ ਆ ਭਾਜੀ, ਇਹ ਇੱਕ ਦੋ ਵੀਰਾਂ ਦੇ ਫੋਨ ਆਇਆ ਸੀ ਤੇ ਰੰਗ ਡੱਬਾ ਲਿਆ ਕੇ ਦੋ, ਲਿਆ ਕੇ ਦੋ ਕ੍ਰੋਸ, ਤੇ ਰੰਗ ਇਹਦਾ ਸ਼ੀਸ਼ੇ ਵਰਗਾ ਚਮਕਦਾ ਕਿ ਨਹੀਂ?
ਹਾਂਜੀ। ਅੱਛਾ, ਰੰਗ ਪੂਰਾ ਸਾਫ਼ ਹੈ ਜਿਹੜਾ, ਪਿਓਰ ਐਚ ਐਫ ਗਾਵਾਂ ਵਰਗਾ ਰੰਗ ਆ, ਪਰ ਹੈਗੀ ਕਰੋਸ ਚ ਆ।
ਹਾਂ, ਪੂਰੀ ਸਾਫ ਹੈ ਭਾਜੀ ਵੱਛੀ। ਸੂਆ ਪਹਿਲਾ ਜੀ, ਸੂਆ ਪਹਿਲਾ ਜੀ, ਇਹਦੇ ਮਗਰ ਵੱਛਾ ਜੀ।
ਤੇ ਮਗਰ ਕੀ ਜੇ ਇਹਦੇ? ਮਗਰ ਇਹਦੇ ਵੱਛਾ।
ਇਹਨੂੰ ਹਫ਼ਤਾ ਹੋ ਗਿਆ ਭਾਜੀ ਸੂਈ ਨੂੰ।
ਅੱਛਾ, ਹਫਤਾ ਹੋ ਗਿਆ ਸੂਈ ਨੂੰ।
ਹਾਂਜੀ, ਥੱਲਿਓਂ ਬਹੁਤ ਸਾਫ ਹੈ ਵੱਛੀ।
ਠੀਕ ਆ।
ਸੂਆ ਪਹਿਲਾ ਜੀ।
ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਭਾਜੀ ਇਹ ਪਾਣੀ ਵਰਗਾ ਚੌਦਾਂ ਕਿਲੋ ਠੰਡਾ ਕਰਕੇ।
ਅੱਛਾ,
ਹਾਂਜੀ, ਵਿਖਾਵੇ ਵਾਲਾ ਨਹੀਂ, ਝੇਗ ਵਾਲਾ ਨਹੀਂ, ਚੌਦਾਂ ਲੀਟਰ ਹੋਊਗਾ ਠੰਡਾ ਕਰਕੇ।
ਪੱਕਾ ਦੁੱਧ ਚਵਾ ਕੇ ਦੋਗੇ ਮੌਕੇ ਤੇ?
ਪੱਕਾ ਪੱਕਾ ਭਾਜੀ, ਪੱਕਾ। ਸੂਆ ਪਹਿਲਾ ਜੀ।
ਵੇਖਣ ਨੂੰ ਦੂਸਰਾ ਨਹੀਂ ਲੱਗਦੀ ਅਤਰ?
ਨਹੀਂ, ਪਹਿਲੇ ਸੂਏ ਘਰ ਵਾਲੇ ਤੇ ਪਹਿਲੇ ਆਂਦੇ, ਦੂਜੇ ਲਾ ਲੇ ਕੋਈ।
ਚਲੋ ਪਹਿਲੇ ਹੋਵੇ ਦੂਜੇ ਹੋਵੇ, ਉਹ ਤੇ ਏਡਾ ਕੋਈ ਫਰਕ ਨਹੀਂ।
ਹਾਂਜੀ, ਆਹ ਭਾਜੀ ਇਹ ਕਿਹੜਾ ਤੁਹਾਨੂੰ ਪਤਾ ਬੁੱਢੜ ਹੋ ਗਈ ਆ।
ਹਾਂਜੀ ਹਾਂਜੀ।
ਹਾਂਜੀ,
ਤੇ ਉਤਰਾ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਭਾਜੀ ਚੰਗੀ ਸੇਵ ਦਾ ਮੇਰੇ ਹਿਸਾਬ ਨਾਲ ਸੋਲਾਂ ਸਤਾਰਾਂ ਕਿਲੋ ਨੂੰ ਫਿਰ ਜੂਗਾ ਫਿਰ।
ਠੀਕ ਹੈ।
ਹਾਂਜੀ,
ਬਾਕੀ ਰੰਗ ਰੂਪ ਦੀ ਕਾਫੀ ਚੰਗੀ ਆ,
ਹੈ ਤੇ ਭਾਜੀ ਚਲੋ ਨਾਰਮਲ ਜਿਹਾ ਹੀ ਆ, ਪਰ ਥੱਲੇ, ਹਾਂ, ਪਰ ਥੱਲੇ ਥੱਲੇ ਭਾਜੀ ਬੜੀ ਚਾ ਮਾਲ ਤਿਆਰ ਹੈ।
ਸੋਹਣੀ ਵੈੜ ਆ ਜਿਹੜੀ, ਨੋਰਮਲ ਜੀ ਆ, ਬਹੁਤੀ ਵੱਡੀ ਨਹੀਂ ਆ ਤੇ ਬਹੁਤੀ ਛੋਟੀ ਵੀ ਨਹੀਂ ਆ। ਦੁੱਧ ਮੌਕੇ ਤੇ ਚੌਦਾਂ ਲੀਟਰ ਜਿਹੜਾ ਇਹਦੇ ਕੋਲ ਤਿਆਰ ਦੱਸਦੇ ਆ। ਤੇ ਉਸ ਤਰ੍ਹਾਂ ਥਣ ਤੁਹਾਨੂੰ ਓਕੇ ਸਾਰੇ, ਕੋਈ ਬਾਤ ਘੱਟ?
ਮੰਨ ਓਕੇ ਭਾਜੀ, ਓਕੇ। ਨਾ ਭਾਜੀ,
ਠੀਕ ਆ। ਤੇ ਮੁੱਲ ਫਿਰ ਇਹਦਾ?
ਮੁੱਲ ਭਾਜੀ ਮੇਰਾ ਸੱਤਰ ਹੀ ਕਰ ਲਈਏ।
ਅੱਛਾ, ਇਹ ਘਰੇ ਚ ਹੋਣੀ ਆ।
ਹਾਂਜੀ, ਘਰੇ ਚੋਲਾਂਗੇ ਭਾਜੀ, ਚੀਜ਼ ਬੜੀ ਵਧੀਆ ਜੀ।
ਠੀਕ ਆ।
ਹਾਂਜੀ ਹਾਂਜੀ, ਤੁਸੀਂ ਦੱਸ ਦਿਓ।
ਜੇ ਅੱਜ ਕਰੀਏ ਫਿਰ
ਦੇ ਦਈਏ ਪੰਜਾਹ ਹਜ਼ਾਰ ਦੀ,
ਵੇਖ ਲਓ, ਤੁਹਾਡੀ ਮਰਜ਼ੀ ਆ।
ਪੰਤਾਲੀ ਦੇ ਦਾਂਗੇ ਭਾਜੀ।
ਅੱਛਾ, ਪੰਤਾਲੀ ਹਜ਼ਾਰ ਦੀ ਦੇ ਦਾਂਗੇ।
ਹਾਂ, ਹੋਰ ਹਜ਼ਾਰ ਛੱਡ ਦਾਂਗੇ, ਚੁਤਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ। ਪਰ ਆਉਂਦੀ ਨਹੀਂ ਭਾਜੀ, ਮਤਲਬ ਕ੍ਰੋਸ ਆ, ਮੰਨ ਲਓ ਤੁਹਾਨੂੰ ਪਤਾ ਅੱਜ ਕੱਲ੍ਹ ਵੀਰ ਭਰਾ ਪੈਸਿਆਂ ਵਾਲੇ ਵਹਿੰਦੇ, ਡੰਗਰ ਵਾਲੇ ਵਹਿੰਦੇ, ਡੰਗਰ ਸੋਹਣਾ ਕੱਲੇ ਕਿੱਲੇ ਤੇ ਵੱਜੀ ਸਾਈ ਆ।
ਠੀਕ ਆ। ਠੀਕ ਆ। ਠੀਕ ਹੈ। ਇੱਕ ਵਾਰੀ ਥੋੜੀ ਸਿੱਧੀ ਜਿਹੀ ਕਰਕੇ ਦਿਖਾ ਦਈਏ।
ਨਹੀਂ
ਹਾਂ, ਦੇਖ ਸਕਦੇ ਜੀ। ਬਾਕੀ ਕੁਛ ਕੁਛ ਭਲਾ ਵੀ ਹੈ ਜੇ, ਕੁਛ ਕੁਛ ਹੈ ਉੱਨੀ ਇੱਕੀ। ਤੇ ਬਾਕੀ ਸੂਈ ਸਵਾਈ ਆ, ਖੜਨੀ ਤੁਸੀਂ ਆਪਣੀ ਚਵਾਈ ਕਰਕੇ ਆ, ਕੋਈ ਵੀਰ ਆਪਣੀ ਦੋ ਟਾਈਮ ਚਵਾਈ ਕਰਕੇ ਖੜੇ।
ਆ ਭਾਜੀ ਹੁਣ ਕਰਿਓ ਮੜੀ ਗੱਲ।
ਤੇ ਇੱਕ ਵੀਰ ਜੀ ਜਿਹੜੀ ਮੱਝ ਬੱਝੀ ਬਾਹਰ,
ਉਹ ਲਈ ਜੇ ਭਾਜੀ, ਉਹਨਾਂ ਇਹਨਾਂ ਲਈ ਜੇ।
ਅੱਛਾ ਭਾਜੀ ਹੁਣ ਲੈ ਲਈ ਆ, ਮਾਰੀ ਆਵਾਜ਼ ਭਾਜੀ ਹੁਣਾਂ ਨੂੰ।
ਹਾਂਜੀ, ਲਈ ਜੇ। ਆ ਮਾਰ
ਹਾਂਜੀ ਵੀਰ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਵੀਰ ਵਧੀਆ ਜੀ ਵਧੀਆ, ਤੁਸੀਂ ਦੱਸੋ ਜੀ।
ਹਰਪ੍ਰੀਤ ਜੀ, ਕੀ ਹਾਲ ਚਾਲ ਆ? ਬਸ ਠੀਕ ਠਾਕ ਜੀ, ਬਹੁਤ ਵਧੀਆ।
ਤੇ ਲੈ ਲਈ ਵੀਰ ਜੀ ਮੱਝ ਫਿਰ?
ਹਾਂ ਜੀ ਹਾਂ, ਮੱਝ ਨੀਲੀ ਰਾਵੀ ਦੀ ਲੈ ਲਈ ਆ।
ਠੀਕ ਆ, ਵਧੀਆ ਨਿਕਲੀ ਫਿਰ?
ਹਾਂ, ਪੂਰੀ ਵਧੀਆ ਜੀ।
ਠੀਕ, ਕਿੱਥੋਂ ਆਏ ਤੁਸੀਂ?
ਅਸੀਂ ਲੁਧਿਆਣੇ ਤੋਂ ਜੀ, ਲੁਧਿਆਣੇ ਤੋਂ ਆਏ ਹਾਂ।
ਅੱਛਾ ਲੁਧਿਆਣੇ ਤੋਂ ਆਏ ਜੇ। ਤੇ ਵਧੀਆ।
ਹੋਰ ਵੀ ਲੈ ਕੇ ਦਿੱਤੀਆਂ ਭਾਜੀ ਮੈਂ ਇਹਨਾਂ ਨੂੰ।
ਬਾਹਰੋਂ ਬਾਹਰੋਂ ਵੀ ਲਿਆ ਮਾਲ।
ਅੱਛਾ ਡਿਪਟੀ
ਹਾਂ।
ਇਹਨਾਂ ਲੈ
ਭਾਜੀ ਨੇ ਕੋਈ ਖਰਾਬ ਤਾਂ ਨਹੀਂ ਕੀਤਾ ਤੁਹਾਨੂੰ?
ਨਹੀਂ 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 ਕੋਈ ਨਹੀਂ।
ਦੇ ਦੋ ਲਾਮਾ ਵੀ ਦੇਣਾ ਜੀ।
ਠੀਕ ਹੈ ਜੇ ਵੇਖ ਲਓ ਕੋਈ।
ਜੇ ਉਲਾਂਭੇ ਵਾਲੀ ਗੱਲ ਹੋਊ ਤਾਂ ਉਲਾਂਭਾ ਵੀ ਦਵਾਂਗੇ। ਲੈ ਲਈ।
ਅੱਛਾ ਹੋਰ ਵੀ ਮਾਲ ਲਿਆ ਤੁਸੀਂ ਡਿਪਟੀ ਭਾਜੀ ਨੇ, ਵਧੀਆ ਨਿਕਲਿਆ ਸਾਰਾ ਹੀ?
ਹਾਂਜੀ ਹਾਂਜੀ ਹਾਂਜੀ, ਬਾਹਰੋਂ ਲਿਆ। ਵਧੀਆ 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 ਜੀ।
ਠੀਕ ਹੈ, ਬਾਕੀ ਜੇ ਕੋਈ ਵੱਧ ਘੱਟ ਗੱਲ ਆ ਹੁਣੇ ਦੱਸ ਦਿਓ ਜੇ ਕੋਈ ਕੋਈ
ਹਾਂਜੀ ਹਾਂਜੀ, ਵਧੀਆ ਮੇਰਾ।
ਨਹੀਂ ਨਹੀਂ, ਜਿਹੜੀ ਸੀਗੀ ਆਪਾਂ ਕੰਮ ਸਾਫ਼ ਕਰਤੀ ਹੈ ਗੱਲ।
ਲਾਮਾ ਦੇਣਾ। ਠੀਕ ਹੈ ਜੀ, ਠੀਕ ਹੈ ਵੀਰ ਜੀ,
ਹਾਂਜੀ ਹਾਂਜੀ।
ਠੀਕ ਹੈ ਜੀ।
ਬਹੁਤ ਬਹੁਤ ਧੰਨਵਾਦ।
ਨਹੀਂ ਭਾਜੀ, ਉਹਨਾਂ ਕਿਹਾ ਵੀ ਕੰਮ ਕਰੋ ਸਾਫ ਸੁਥਰਾ, ਠੀਕ ਹੈ ਨਾ ਗੱਲ?
ਠੀਕ ਆ। ਨਹੀਂ
ਆ ਮੈਨੂੰ ਵੀ ਭਾਜੀ ਹੁਣੀ ਰਾਤ ਦੇ ਆਏ ਆਪਣੇ ਕੋਲ,
ਐ ਹੁਣ ਇੰਨੀ ਵਾਟੋਂ ਸਿਰਫ ਮੈਨੂੰ ਇੰਨੀ ਵਾਟੋਂ ਇੰਨੀ ਕੰਮ ਇਸ ਕੰਮ ਦੀ ਖਾਤਰ ਆਉਣਾ ਪਿਆ। ਜੇ ਇਸ ਕੰਮ ਸਾਫ਼ ਸੁਥਰਾ ਹੋਊਗਾ ਲਗਾ ਨੂੰ ਮੈਂ ਫੋਨ ਤੇ ਮੰਗਾ
ਹਾਂ
ਪਤਾ ਗੱਲ।
ਲਊ।
ਬਾਅਦ ਚੋਂ ਇੱਕ ਵਾਰੀ ਚਲੋ ਬੰਦਾ ਜ਼ਰੂਰ ਪਹਿਲੀ ਵਾਰੀ ਜ਼ਰੂਰ ਵੇਖ ਕੇ ਖੜੇ,
ਹਾਂ
ਹਾਂ ਵੇਖ
ਜਿੱਥੇ ਇੱਕ ਵਾਰੀ ਵਿਹਾਰ ਬਣ ਜਾਂਦਾ ਉੱਥੇ ਫਿਰ ਬੰਦਾ
ਬਿਲਕੁਲ ਜੀ, ਬਿਲਕੁਲ ਬਿਲ ਬਿਲਕੁਲ ਬਿਲਕੁਲ
ਹੁਣ ਭਾਜੀ ਨੇ ਦੋ ਤਿੰਨ
ਉਤਰਾ ਮੰਗਾ ਲੇ।
ਬਿਲਕੁਲ।
ਮਹੀਨੇ ਬਾਹਰੋਂ ਵੀ ਲੈ ਕੇ ਦਿੱਤੀਆਂ, ਮੈਂ ਪੁੱਛ ਲਵਾਂ।
ਅੱਛਾ ਹੁਣ ਹੋਰ ਵੀ ਲੈ ਕੇ ਦਿੱਤੀ।
ਹਾਂਜੀ, ਉਹ ਗਾਂ ਦੀ ਵੀ ਗੱਲ ਚੱਲਣ ਡਈ ਆ
ਹਾਂ,
ਅੱਛਾ
ਤੇ ਥੋੜੀ ਜਿਹੀ ਹੈਗੀ ਵਿੱਚ ਵਿੱਚ ਜੀ, ਤੇ ਮੈਂ
ਬਸ ਥੋੜੀ
ਠੀਕ ਠੀਕ ਆ,
ਕੋਈ ਗੱਲ।
ਜਿਹੀ ਮਾਇਆ ਦੀ ਹੈ ਵਿੱਚ, ਸੌਦਾ ਹੋ ਜਾਊਗਾ, ਲਗਭਗ ਤੈਅ ਹੀ ਹੋ ਜਾਣਾ ਕੰਮ।
ਹਾਂ,
ਠੀਕ ਠੀਕ। ਚਲੋ ਇਹ ਹੈ ਕਿ ਇਸ ਤਰ੍ਹਾਂ ਹੀ ਰਲ ਮਿਲ ਕੇ ਕੰਮ ਚੱਲੇ ਤੇ ਲੰਮਾ ਸਮਾਂ ਚੱਲਦਾ ਵਾ।
ਰਲ ਮਿਲ ਕੇ ਭਾਜੀ ਚਲੋ, ਪਤਾ ਕੀ ਭਾਜੀ, ਅਗਲੇ ਦੀ ਸੁੱਖ ਨਾਲ ਮੰਗਣੀ ਚਾਹੀਦੀ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਜੇ ਇਮਾਨਦਾਰੀ ਨਾਲ ਕੰਮ ਕਰੀਏ ਬੰਦਾ ਘਰ ਬੈਠੇ ਕਰਦਾ।
ਮੰਨ ਲਓ ਭਾਜੀ ਇਹਨਾਂ ਵੀ ਜਾ ਕੇ ਵੇਚਣੀ, ਕਿੱਥੋਂ ਆਪਣੇ ਦੂਰੋਂ ਆਏ, ਤੁਹਾਡੀ ਵੀਡੀਓ ਵੇਖ ਕੇ ਆਏ ਹਨਾ, ਤੇ ਮੰਨ ਲਓ ਇਹਨਾਂ ਦੀ ਸੁੱਖ ਮੰਗਣੀ ਚਾਹੀਦੀ।
ਹਾਂਜੀ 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 ਹਾਂਜੀ। ਬਾਕੀ ਜਿਹੜੇ ਆਪਣੇ ਵਪਾਰੀ ਭਰਾ ਉਹਨਾਂ ਨੂੰ ਵੀ ਚਾਹੀਦਾ ਕਿ ਜਿਹੜੇ ਵੀਰ ਦੂਰੋਂ ਆਉਂਦੇ ਆ ਤੇ ਇੱਕ ਤੇ ਮਾਣ ਤਾਣ ਕਰਨਾ ਚਾਹੀਦਾ ਵਾ, ਡੰਗਰ ਚੰਗਾ ਦੇਣ ਹਨਾ।
ਹਾਂਜੀ, ਮਾਨ ਤਾਨ ਕਰਨ। ਹਾਂਜੀ ਹਾਂਜੀ, ਇੱਕ ਡੰਗਰ ਚੰਗਾ ਦੇਣ ਭਾਜੀ। ਹਾਂ
ਬਿਲਕੁਲ ਜੀ ਬਿਲਕੁਲ।
ਠੀਕ ਹੈ ਜੀ,
ਹਾਂਜੀ, ਕਿੱਥੋਂ ਭਾਜੀ ਉਹਨੇ।
ਜੋ ਚੀਜ਼ ਹੈ ਜਿਹੜੀ ਸਾਫ਼ ਸੁਥਰੀ ਦੱਸ ਕੇ ਦਿਓ ਜੀ।
ਦੱਸੋ ਜੋ ਵੀ ਹੈਗਾ ਦੱਸ ਕੇ ਦਿਓ ਹਨਾ।
ਹਾਂਜੀ ਹਾਂਜੀ।
ਹਾਂ ਠੀਕ ਹੈ ਜੀ, ਧੰਨਵਾਦ ਜੀ, ਸ਼ੁਕਰੀਆ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਜੀ। ਬਾਕੀ ਜਿਸ ਤਰ੍ਹਾਂ ਵੀਰ ਜੀ ਹੁਣੀ ਆਪ ਲੁਧਿਆਣੇ ਤੋਂ ਆਏ ਆ ਇੱਥੇ ਵੇਖਣ, ਤੇ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪ ਆ ਕੇ ਵੇਖ ਕੇ ਖੜਿਆ ਕਰੋ ਜ਼ਰੂਰ ਇੱਕ ਵਾਰੀ।
ਆ ਭਾਈ ਠੰਡੀ ਬੜੀ ਇਧਰ, ਠੰਡੀ ਤੇਰੀ।
ਤੇ
ਇਹ ਭਾਜੀ ਗੱਬਨ ਜੀ ਛੇਵਾਂ ਮਹੀਨਿਆਂ ਨੂੰ ਲੱਗ ਗਿਆ ਜੀ, ਛੇਆਂ ਮਹੀਨਿਆਂ ਦੀ।
ਕਿੰਨੇ ਚਿਰ ਦੀ ਚੈੱਕ ਪਾਸ ਜੇ? ਚੈੱਕ ਪਾਸ ਆ।
ਚੈੱਕ ਪਾਸ ਕੋਈ ਚੈੱਕ ਕਰਾ ਕੇ ਲੈ ਜੀ।
ਤੇ ਦੁੱਧ ਕਿੰਨਾ ਜੀ ਇਹਦੇ ਕੋਲ?
ਦੁੱਧ ਭਾਜੀ ਇਹਦੇ ਕੋਲ ਪੰਜ ਲੀਟਰ ਹੋਊ, ਠੰਡਾ ਕਰਕੇ ਪਾਣੀ ਵਰਗਾ।
ਪੰਜ ਲੀਟਰ ਹੈਗਾ ਵਾ। ਤੋਰੋ ਹਾਂ ਫਿਰ ਇੱਕ।
ਲਓ ਜੀ,
ਬਾਕੀ ਨੇ ਸੱਜਰ ਨੇ ਦੁੱਧ ਚੰਗਾ ਕੱਢਿਆ ਹੋਣਾ ਵਾ।
ਚੰਗੀ ਭਾਜੀ ਗਾਂ ਵੱਡੀ ਆ, ਘਰ ਵਾਲੇ ਤੇ ਦੱਸਦੇ ਆ ਵੀ ਬਾਬਾ ਜੀ ਦੁੱਧ ਚੰਗੀ।
ਬਾਕੀ ਹੈ ਚੰਗੇ ਕੱਦ ਕਾਠ ਵਾਲੀ ਆ। ਬਾਕੀ ਜਿਹੜਾ ਕੋਈ ਸਾਂਭਣ ਵਾਲਾ ਕੋਈ ਵੀਰ ਲੈ ਜਾਊਗਾ
ਕੱਦ ਬੜਾ ਭਾਜੀ ਗਾਂ ਦਾ
ਤੇ ਦੁੱਧ ਇਹਨੇ ਸੱਜਰ ਨੇ ਚੰਗਾ ਕੱਢੀ ਜਾਣਾ ਵਾ। ਬਾਕੀ ਹੈ ਪੂਰੇ ਚੰਗੇ ਸਟਰਕਚਰ ਵਾਲੀ ਆ।
ਭਾਈ, ਠੰਡੀ ਬੜੀ, ਠੰਡੇ ਬੜੇ ਸੁਭਾਅ ਦੀ।
ਥੋੜੀ ਜਿਹੀ ਵੀਰ ਜੀ ਬਾਈ ਜੀ ਵਿਖਾਉਂਦੀ ਜੇ।
ਬਾਕੀ ਭਾਈ ਨਹੀਂ ਹੈਗਾ ਫਰਕ ਨਹੀਂ ਹੈਗਾ ਕੋਈ।
ਅੱਛਾ
ਹਾਂਜੀ, ਉਸ ਤਰ੍ਹਾਂ ਹੀ ਆ। ਇਧਰ ਕੋ ਭਾਈ ਠੰਡੀ ਬੜੀ, ਇਧਰ ਕੋ ਭਾਵੇਂ ਇਸ ਤਰ੍ਹਾਂ ਫੜ ਛੱਡੋ।
ਠੀਕ ਆ।
ਹਾਂਜੀ,
ਤੇ ਕਿੰਨਾ ਰੱਖਣਾ ਇਹਦਾ ਫਿਰ ਮੁੱਲ ਆਪਾਂ?
ਮੁੱਲ ਭਾਜੀ ਭਾਵੇਂ ਕਰਾਉਣ ਨੂੰ ਭਾਵੇਂ ਤੇਤੀ ਕਰਾ ਲਓ, ਭਾਵੇਂ ਚੌਂਤੀ ਕਰਾਈ ਜਾਓ, ਪਰ ਅੱਜ ਚੌਵੀ ਹਜ਼ਾਰ ਕਰਦੇ ਆ।
ਠੀਕ ਆ, ਚੌਵੀ ਹਜ਼ਾਰ ਵਿੱਚ ਮਾਨਤਾਨ ਹੋ ਜਾਊਗਾ।
ਹਾਂਜੀ, ਚਾਰ ਹਜ਼ਾਰ ਛੱਡ ਦਾਂਗੇ, ਪੂਰੇ ਵੀਹ ਹਜ਼ਾਰ ਦੀ ਬੈਠ ਦੇ ਦਾਂਗੇ।
ਅੱਛਾ ਵੀਹ ਹਜ਼ਾਰ ਦੀ ਦੇ ਦੋਗੇ ਬਾਕੀ।
ਹਾਂਜੀ, ਪੰਜ ਸੌ ਰੁਪਈਆ ਭਾਜੀ ਹੋਰ ਛੋੜ ਹੋ ਜੂਗੀ, ਵੱਧ ਨਹੀਂ ਜੀ ਹੋਣੀ।
ਠੀਕ ਆ ਠੀਕ ਆ,
ਜੇ ਕਿਸੇ ਵੀਰ ਭਰਾ ਨੂੰ ਚੰਗੀ ਲੱਗਦੀ ਤਾਂ ਫੋਨ ਲਾ ਕੱਦ ਬੜਾ ਭਾਜੀ ਗਾਂ ਦਾ।
ਬਾਕੀ ਕੋਈ ਵੀਰ ਆਪਣੇ ਇੱਥੇ ਆ ਕੇ ਵੇਖ ਚਾਖ ਕੇ ਖੜੇ ਆ ਨਾ, ਜਿਸ ਤਰ੍ਹਾਂ ਭਾਜੀ ਹੋਣੀ ਆਏ ਆ।
ਹਾਂ, ਮੰਨ ਲਓ ਭਾਜੀ ਛੇ ਮਹੀਨੇ ਚ ਗੱਭਣ ਹੁਣ, ਛੇ ਮਹੀਨੇ ਗੱਭਣ ਆ, ਮੰਨ ਲਓ ਡੇਢ ਮਹੀਨਾ ਸਟਾਲੇ ਹੈਗੇ ਜੀ, ਮਹੀਨਾ ਡੇਢ ਮਹੀਨਾ ਦੁੱਧ ਦੇ ਦੇਣਾ।
ਹਾਂਜੀ, ਠੀਕ ਹੈ। ਤੇ ਬਾਕੀ ਇਹ ਆ ਕਿ ਕੋਈ ਦੋ ਚੌਂ ਦਿਨਾਂ ਦੇ ਵਿੱਚ ਕੋਈ ਚੈੱਕ ਕਰਾ ਕੇ ਤੁਹਾਨੂੰ ਦੱਸ ਦੇ ਜੀ, ਜੇ ਕੋਈ ਵਾਧ ਘਾਟ ਹੈ ਤੇ ਉਹ ਪਹਿਲਾਂ ਹੀ ਦੱਸ ਦੇ।
ਹਾਂ, ਚੈੱਕ ਕਰਾ ਕੇ ਦੱਸ ਦੇ ਸਾਨੂੰ। ਹਾਂ, ਤਿੰਨਾਂ ਚੌਂ ਦਿਨਾਂ ਦੀ ਗਾਰੰਟੀ ਆਪਣੀ।
ਤਿੰਨਾਂ ਚੌਂ ਦਿਨਾਂ 'ਚ ਜਿਹੜਾ ਕਹਿੰਦੇ ਕਿ ਚੈੱਕ ਕਰਾ ਕੇ ਕੋਈ ਦੱਸ ਦੇ। ਪਹਿਲੀ ਗੱਲ ਤੇ ਵੈਸੇ ਕੋਈ ਇੱਥੋਂ ਹੀ ਚੈੱਕ ਕਰਾ ਕੇ ਖੜੇ, ਬਾਕੀ ਆਪਣੇ ਥਣ ਹਵਾਨਾ ਇੱਥੋਂ ਹੀ ਵੇਖ ਕੇ ਚੰਗੀ ਤਰ੍ਹਾਂ ਵੇਖ ਚਾਖ ਕੇ ਖੜਿਆ ਕਰੋ, ਆਪਣੀ ਸਮਝਣਾ ਤੇ ਆਪਣੀ ਤਸੱਲੀ ਕਰਕੇ। ਬਾਕੀ ਜਿਹੜੇ ਵੀ ਵੀਰ ਨੇ ਖੜਨੀ ਆ, ਉਹਨਾਂ ਦਾ ਫਰਜ਼ ਬਣਦਾ ਆਪਣੀ ਦੋ ਟਾਈਮ ਚਵਾਈ ਕਰਕੇ ਖੜਨ ਦਾ, ਤੇ ਆਪਣੀ ਸਮਝ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਲਿਆ ਕਰੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।